ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਅੱਜ ਆਪਾਂ ਪਲਾਓ ਫੇਰਨ ਲੱਗੇ ਆ। ਆ ਦੇਖੋ, ਸੇਵਕ ਲੱਗਿਆ ਪਲਾਓ ਫੇਰਨ। ਆਪਣਾ Novo Arjan Novo Mahindra ਦਾ ਲੱਗਿਆ ਹੋਇਆ ਛੋਟਾ ਟਰੈਕਟਰ ਆ ਇਹ, ਇਹਨੂੰ ਕੋਈ ਪਰਵਾਹ ਨਹੀਂ ਹੈਗੀ। ਕਹਿੰਦਾ ਮੌਸਮ ਖਰਾਬ ਹੋਣ ਲੱਗ ਗਿਆ ਸੀਗਾ। ਪਹਿਲਾਂ ਤਾਂ ਅਸੀਂ ਕਹਿੰਦੇ ਸੀਗੇ ਵੀ ਦੋ ਤਿੰਨ ਦਿਨ ਧੁੱਪਾਂ ਲੱਗ ਜਾਵੇ, ਪਰ ਮੌਸਮ ਖਰਾਬ ਹੋਣ ਲੱਗ ਗਿਆ ਤੇ ਫਿਰ ਆਏ ਸੀਗਾ ਜੇ ਮੀਂਹ ਪੈ ਗਿਆ ਫਿਰ ਇਹਦੇ ਥੱਲੇ ਗਿੱਲ ਹੋ ਜਾਣੀ ਆ, ਪਰ ਹੁਣ ਬੱਤ ਸੀਗਾ ਤੇ ਫਿਰ ਅਸੀਂ ਕਿਹਾ ਵੀ ਹੁਣ ਫੇਰ ਸੇਵਕ ਕਹਿੰਦਾ ਆਪਾਂ ਫੇਰ ਦਿੰਦੇ ਆ, ਤੇ ਅੱਜ ਫੇਰਨ ਲੱਗ ਗਏ ਆ। ਆਹ ਦੇਖ ਲਓ, ਇਹ ਲੱਗ ਗਿਆ। ਅਸੀਂ ਨੌ ਦਸ ਸਾਲ ਹੋ ਗਏ, ਅਸੀਂ ਕਦੇ ਪਰਾਲੀ ਨੂੰ ਅੱਗ ਨਹੀਂ ਲਾਈ। ਹਮੇਸ਼ਾ ਹੀ ਇਹਨੂੰ ਜ਼ਮੀਨ ਦੇ ਵਿੱਚ ਹੀ ਵਾਹੁੰਦੇ ਆ ਤੇ ਆਲੂ ਬਹੁਤ ਵਧੀਆ ਨਿਕਲਦੇ ਨੇ। ਜੇ ਆਲੂ ਬੀਜ ਵੀ ਦਿੰਦੇ ਆ, ਜੇ ਕਈ ਵਾਰ ਮੀਂਹ ਪੈ ਜਾਂਦਾ ਜ਼ਿਆਦਾ ਤਾਂ ਨੁਕਸਾਨ ਨਹੀਂ ਹੁੰਦਾ ਜ਼ਿਆਦਾ। ਆਹ ਦੇਖੋ ਕਿੰਨਾ ਕਿੰਨਾ ਇਹਦੀ ਥੱਲੇ ਉਹ ਪੀਲੀ ਮਿੱਟੀ ਨਿਕਲ ਆਈ, ਐਨ ਉੱਪਰਲੀ ਤਹਿ।
ਲਓ ਜੀ, ਸੇਵਕ ਆ ਗਿਆ। ਹੋਰ ਸੇਵਕ, ਪਲਾਓ ਮਾਰ ਲੱਗ ਗਿਆ ਫਿਰ ਹੈ?
ਠੀਕ ਆ। ਹਾਂ, ਚਲੋ।
ਆਵਾਜ਼ ਆਵਾਜ਼ ਬੰਦ ਕਰ ਲੈ ਮਿੱਟੀ। ਹਾਂ
ਖੇਤ ਗਿੱਲੇ ਸੀਗੇ, ਗਿੱਲੇ ਕਰਕੇ ਫਿਰ ਰੂਟਾਵੇਟਰ ਚੱਲਿਆ ਨਹੀਂ, ਸਿੱਧਾ ਪਲੋਏ ਮਾਰਤਾ।
ਹਾਂ ਹਾਂ ਹਾਂ
ਕੋਈ ਚਾਰ ਪੰਜ ਦਿਨ ਇਹਨੂੰ ਛੱਡ ਦਾਂਗੇ, ਨਾਲੇ ਹਵਾ ਲੱਗ ਜੂ, ਪਰਾਲੀ ਗਲ ਜੂ।
ਹਾਂ ਐ ਨਾਲੇ ਉਹ ਬੱਤ ਹੈ, ਜੇ ਮੀਂਹ ਕਣੀ ਪੈ ਗਿਆ ਫਿਰ ਔਖਾ ਹੋ ਜਾਣਾ ਸੀਗਾ ਫਿਰ ਇਹਨੇ ਹੋਣਾ ਨਾ।
ਹਾਂ, ਹੁਣ ਮੀਂਹ ਕਣੀ ਕੁਛ ਆਈ ਚੱਲੇ, ਇਹਦਾ ਜਦੇ ਚਿੱਟਾ ਹੋ ਜਾਣਾ ਤਾਂ।
ਹਾਂ, ਹੁਣ ਜੇ ਮੀਂਹ, ਹਾਂ, ਹੁਣ ਇਹਨੇ ਜੇ ਮੀਂਹ, ਹਾਂ ਹਾਂ
ਪਲਾਉ ਡੂੰਘਾ ਵੱਜਦਾ ਨਾ ਆਲੂ ਵਾਲੀ ਨੂੰ, ਪਰਾਲੀ ਤਾਂ ਦਿਖਦੀ ਨਹੀਂ ਉੱਤੇ।
ਹਾਂ, ਪਰਾਲੀ ਤਾਂ ਹੈ ਨਹੀਂ ਇਹ ਕਹਿੰਦੀ।
ਹਾਂ, ਰੂਟਾਵੇਟਰ ਆਪਾਂ ਤਾਂ ਫੇਰਦੇ ਹੁੰਦੇ ਜੇ ਜਦੇ ਬੀਜਣੇ ਆ, ਖੇਤ ਬੱਤ ਹੋਣ, ਖੇਤ ਨੇ ਗਿੱਲੇ।
ਹਾਂ ਹਾਂ, ਖੇਤ ਗਿੱਲੇ ਨੇ।
ਇਹਨਾਂ ਨੂੰ ਚਾਰ ਦਿਨ ਛੱਡਣਾ ਪੈਣਾ ਇੱਕ ਨੇ, ਉਹ ਚਾਰ ਦਿਨ ਚ ਪਰਾਲੀ ਨੇ ਗਿੱਲੀ ਮਿੱਟੀ ਆ, ਉਹਨੇ ਗਲ ਜਾਣਾ।
ਹਾਂ ਹਾਂ ਹਾਂ, ਚੱਲ ਆ ਫਿਰ।
ਛੇ ਵਜੇ ਦਾ ਚੱਲਦਾ, ਛੇ ਵਜੇ ਦਾ, ਛੇ ਵਜੇ ਦਾ
ਹੂੰ ਹੈਂ, ਅੱਛਾ,
ਇਹ ਛੁੱਟੀ ਵਾਲਾ ਰਹਿੰਦਾ।
ਹੂੰ, ਚੱਲ ਫਿਰ।
ਤਾਂ ਰੋਟੀ ਚਾਹ ਖਾਂਦਾ।
ਇਹਦੇ ਕੋਲ ਬੜਾ ਫੋਨ ਹੈ ਨਾ, ਚੱਲਦਾ ਕਰ ਵੀਡੀਓ।
ਕਰਦਾ, ਠੀਕ ਆ।
ਬੜਾ ਫੋਨ ਆ। ਇਹਦੇ ਵਿੱਚ ਪੁਰਾਣੀ ਪਰਾ- ਜਿਹੜੀ ਅਹ, ਪਿਛਲੇ ਸਾਲ ਵਾਲੀ ਪਰਾਲੀ ਵੀ ਨਿਕਲਦੀ ਆ।
ਹੋਰ ਵੀਰ ਕਿਵੇਂ ਆ? ਠੀਕ ਠਾਕ?
ਇਹਨੂੰ ਭੈਣ ਚੋ ਮਾੜੀ ਜਿਹੀ ਲੈਟ ਥੱਲੇ ਕਰ ਲੈ, ਪੀੜ ਦਾ ਉੱਤੇ ਆਉਂਦਾ ਆਉਂਦਾ।
ਉਹ ਜ਼ਿਆਦਾ ਜ਼ਿਆਦਾ ਪੀਲੀ ਨਹੀਂ ਕੱਢੀ ਦੀ ਹੁੰਦੀ ਥੱਲੇ ਤੋਂ, ਉੱਪਰਲੀ ਮਿੱਟੀ ਜੇ ਰਲਾਈ ਦੀ ਆ।
ਨਹੀਂ ਨਹੀਂ, ਪੀੜ ਨਾਲ ਦੇਖ ਲਈ, ਝਾੜ ਦਾ ਫਰਕ ਰਹਿਣਾ।
ਨਹੀਂ ਨਹੀਂ।
ਇਹਦੇ ਨਾਲ ਤਾਕਤ ਦਾ ਇੱਕ ਤਾਂ ਜਿਹੜੀ ਆ ਜਿੰਨੀ ਵੀ ਪਰਾਲੀ ਆ ਆਹ ਇਹ ਸਾਰੀ ਵਿੱਚ ਰਲ ਜਾਣੀ ਆ, ਇਹਨੇ ਖਾਦ ਬਣ ਜਾਣਾ।
ਹਾਂਜੀ ਹਾਂ, ਵਿੱਚੇ ਪੈਣੀ।
ਇੱਕ ਇਹਨੇ ਇਹਨੇ ਪੋਲੀ ਹੋ ਜਾਣਾ ਮਿੱਟੀ ਨੇ। ਜੇ ਇਹਦੇ ਵਿੱਚ ਆਲੂ ਲਾਉਣੇ ਆ ਤਾਂ ਉਹ ਫਿਰ ਨਰਮ ਰਹਿੰਦੀ ਆ ਮਿੱਟੀ, ਜੇ ਮੀਂਹ ਕਣੀ ਵੀ ਪੈ ਜਾਂਦਾ ਨਾ ਪਾਣੀ ਸੋਕ ਜਾਂਦੀ ਆ।
ਹਾਂ ਜੀ ਹਾਂ ਹਾਂ, ਇਹ ਆ ਉਹ ਮੰਨ ਲਓ ਜੀ ਆ ਕੱਦੂ ਵਾਲਾ ਚੱਕਿਆ ਗਿਆ,
ਹਾਂ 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 ਹਾਂ
ਆਹ ਰੂਟਾਵੀਟਰ ਨੇ ਕਰ ਦੇਣਾ ਇਹਦਾ ਕੁਛ।
ਹਾਂ, ਨਹੀਂ ਤਾਂ ਰੂਟਾਵੀਟਰ ਪਹਿਲਾਂ ਫੇਰਨਾ ਸੀਗਾ ਫਿਰ।
ਹਾਂਜੀ, ਨਾ ਨਾ, ਆਹ ਚੀਜ਼ ਬਹੁਤ ਵਧੀਆ
ਹਾਂ, ਆਹ ਪਹਿਲਾਂ ਹੀ ਫੇ ਨਹੀਂ, ਪਹਿਲਾਂ ਅੱਗੇ ਫੇਰ ਦਿੰਦੇ ਆ, ਪਹਿਲਾਂ ਬਰੀਕ ਕਰ ਦਿੰਦੇ ਆ ਇਹਨੂੰ, ਹੋਰ ਰੂਟਾਵੀਟਰ ਫੇਰ ਕੇ।
ਪ੍ਰਧਾਨ ਜੀ, ਮਾੜੇ ਟਰੈਕਟਰ ਦਾ ਸਾਮਾ ਨਹੀਂ ਹੈਗਾ।
ਨਾ ਨਾ, ਇਹ ਤਾਂ ਇਹਨੂੰ ਤਾਂ ਪਤਾ ਵੀ ਨਹੀਂ ਲੱਗਦਾ ਹੈਗਾ ਵੀ ਇਹ ਮੈਂ ਚੱਲਦਾ।
ਹਾਂ ਹਾਂ, ਇਹਦਾ ਸਾਲਾ ਖਾਲੀ ਵਾਂਗੂ ਆਉਂਦਾ ਜਿਵੇਂ।
ਹਾਂ ਹਾਂ ਹਾਂ, ਇਹ ਨਹੀਂ, ਇਹ ਤਾਂ ਪੂਰਾ ਉਹਦੇ ਨਾਲ ਇਹ ਤਾਂ ਪਤਾ ਹੀ ਨਹੀਂ ਲੱਗਦਾ ਟਰੈਕਟਰ ਨੂੰ ਵੀ ਚੱਲਦਾ ਵੀ ਨਹੀਂ ਚੱਲਦਾ।
ਨਾ ਨਾ, ਵਾਹਿਗੁਰੂ, ਪਹਿਲੇ ਜਦ ਪਹਿਲੇ ਸਾਲ ਪੱਟਿਆ ਜਦ ਪਤਾ ਲੱਗਦਾ।
ਹਾਂ, ਪਹਿਲਾਂ ਨਾ ਪਲਾਓ ਦੂਜੇ ਸੀਗੇ ਲੰਬੇ, ਦੂਏ ਲੋਟ ਸਿੰਗਲ ਵਾਲੇ।
ਹਾਂ, ਇਹ ਤਾਂ ਜਿੱਥੇ ਮਰਜ਼ੀ ਘੁੰਮ ਗਿਆ, ਇੱਥੋਂ ਹੀ ਬੈਕ ਕਰ ਦਿੰਦਾ, ਚਾਰ ਸਵੇਰੇ ਨੂੰ ਘੁੰਮਦੇ ਨੇ।
ਹਾਂ ਹਾਂ, ਉਹ ਪਹਿਲਾਂ ਦੂਜੇ ਸੀਗੇ ਤਿੰਨ, ਤੇ ਉਹਦੇ ਨਾਲ ਨਾ ਉਹ ਹੁੰਦਾ ਸੀਗਾ, ਉਹ ਕਿ ਕਈ ਇੱਕ ਪਾਸੇ ਨੂੰ ਜ਼ਿਆਦਾ ਲੱਗ ਜਾਂਦੇ ਸੀ ਜਾਂ ਪਿਛਲੇ ਨਹੀਂ ਲੱਗਦੇ ਸੀ, ਮੂਹਰਲੇ ਲੱਗ ਜਾਂਦੇ ਸੀ, ਉਹਦੇ ਨਾਲ ਪੰਗਾ ਪੈ ਜਾਂਦਾ ਸੀ, ਫਿਰ ਬਦਲ ਕੇ ਨਵੇਂ ਲਿਆਂਦੇ। ਹੁਣ ਆਹ ਦੱਸ, ਐਦੋਂ ਡੂੰਘੀ ਹੁਣ ਕੀ ਕਰੇ ਆ, ਪੀਲੀ ਮਿੱਟੀ ਤਾਂ ਨਿਕਲਦੀ ਆ।
ਬੋਲਦਾ ਬੋਲਦਾ ਹੋਰ ਕਰ ਆ ਵੀ ਇਹਨੇ ਆ ਵੀ ਵਧੀਆ ਕਰ ਲਿਆ।
ਹੈਂ?
ਜਦ ਆਪਾਂ ਕੱਢਦੇ ਆ ਮਿੱਟੀ ਕੰਮ ਆ, ਜਿਹਦੇ ਲੈਫਟ ਕਰਕੇ ਬੈਕ ਕਰ ਦਿੰਦਾ, ਇੱਥੇ ਟੋਆ ਪੈਂਦਾ ਨਹੀਂ ਜਾਂ ਮਿੱਟੀ ਐ ਪੱਟ ਜਾਂਦੀ ਹੈ।
ਹਾਂ ਹਾਂ, ਨਹੀਂ ਇਹਨੂੰ ਬਹਿ ਕੇ ਕਰ ਲਵੇ।
ਹਾਂ, ਬੈਕ ਕਰਕੇ।
ਹਾਂ, ਬੈਕ ਕਰਕੇ ਕੱਢੇ, ਫਿਰ ਉੱਥੇ ਮਿੱਟੀ ਗਿਰ ਜਾਂਦੀ ਆ, ਨਹੀਂ ਉਹ ਇੱਕ ਪਾਸਾ ਉੱਚਾ ਹੋ ਜਾਂਦਾ।
ਹਾਂ ਬਿਲਕੁਲ।
ਬਸ ਕਹਿੰਦਾ ਥੱਲੇ ਨੂੰ ਕਰ ਲਾ ਹੋਰ, ਕਹਿੰਦਾ ਪੀਲੀ ਮਿੱਟੀ ਕੱਢ ਦੇ, ਮੈਂ ਕਿਹਾ ਇੰਨੀ ਨਹੀਂ ਕੱਢਣੀ।
ਇੰਨੀ ਕਿਹੜਾ ਆਊਗੀ ਤਾਂ ਹੀ ਪਾਣੀ ਖਾਊ। ਹਾਂ, ਉਹ ਵਰਗਾ ਗਿੱਲੇ ਕਰਕੇ ਆ, ਗਿੱਲੇ ਕਰਕੇ ਤੇ ਟੈਨ ਗਿੱਲਾ ਦਾ ਟੈਨ ਉਹ ਗਰਮ ਕਰ ਜਾਂਦਾ।
ਆਹ ਵੀ ਕੱਪੜੇ ਉਹਨਾਂ ਦੀ ਕੱਟ ਕਰਕੇ ਪਤਾ ਹੋਣਾ ਤੇ
ਉਹ ਇੰਨੀ ਕਿਹੜਾ ਮਾੜੀ ਮੋਟੀ ਤਾਂ ਆਊਗੀ ਉਹ ਗਿੱਲਾ ਨਰਮ ਨੇ ਨਾ ਖੇਤ।
ਆ ਆ ਟਾਇਰ ਨੀਵਾਂ ਹੋ ਜਾਂਦਾ ਜਦ ਇਹ ਸਿੱਧਾ ਆ ਜਾਂਦਾ। ਆ ਦੇਖ, ਇਹਦੇ ਵਿੱਚ ਪਰਾਲੀ ਨਿਕਲਦੀ ਹੋਊਗੀ ਪਿਛਲੇ ਸਾਲ ਵਾਲੀ।
ਲੈ ਹੈਂ ਸੇਵਕ, ਲਾ ਠੰਡਾ ਲੈ ਕੇ ਆਇਆ ਤੈਨੂੰ।
ਹਾਂ, ਉਹ ਮੇਰੀ ਮੇਰੇ ਵਾਲੀ
ਹੈਂ, ਕਿਹਦੀ ਗਏ ਹੋਏ ਨੇ?
ਨਾ ਤੇ ਨੂੰ ਜਿਵੇਂ ਵਿੱਚ ਤਾਂ ਹੈਗੀ ਆਉਂਦੀ ਸੀ।
ਥੋੜੇ ਜਿਹੇ ਹਰੇ ਦਾਣੇ ਆਉਂਦੇ ਸੀਗੇ।
ਉਹ ਛੋਟਾ ਛੋਟਾ ਦਾਣਾ ਤਾਂ ਨਹੀਂ ਆਇਆ।
ਹੈਂ, ਆਹ ਦੇਖੋ ਪਿਛਲੇ ਸਾਲ ਦੀ ਪਰਾਲੀ ਨਿਕਲਦੀ ਹੈ, ਇਸ ਤਰ੍ਹਾਂ ਦੀ ਗਲ ਕੇ ਖਾਦ ਬਣ ਗਈ ਹੈ ਇਹਦੀ।
ਸਾਰੇ ਉੱਪਰ ਸਾਰੇ ਹੀ ਉੱਪਰ। ਤੇ ਬੈ ਕਰ ਕਰ ਲਾਇਆ, ਰੋਕ ਰੋਕ ਕੇ ਪਾਣੀ ਤੇ ਲਾਇਆ।
ਹੂੰ
ਠੀਕ ਆ, ਪਾਣੀ ਸੀਗਾ ਉਹ ਅੱਜ ਦਾ ਟਾਇਰ ਤਾਂ ਹੀ ਖੜੇ ਹੋਏ।
ਗਰਮੀ ਕਾਫੀ ਅੱਜ ਹੈ ਨਾ, ਮੌਸਮ ਕਾਫੀ ਹੋਇਆ ਹੋਇਆ ਉੱਪਰ। ਕੱਲ੍ਹ ਨੂੰ ਮੀਂਹ, ਚੌਦਾਂ ਦਾ ਮੀਂਹ ਵੀ ਦੱਸਦੇ ਨੇ।
ਹਾਂ, ਅੱਛਾ,
ਹਾਂ, ਚੌਦਾਂ
ਆਪਣੇ ਤਾਂ ਨਹੀਂ ਹੈਗਾ।
ਪਤਾ ਨਹੀਂ ਹੁਣ ਕਿਸੇ ਕਿੱਧਰ ਪੈ ਜਾਵੇ। ਕੱਲ੍ਹ ਅੰਮ੍ਰਿਤਸਰ ਰਾਤ ਪੈ ਗਿਆ, ਕੱਲ੍ਹ ਰਾਤ ਅੰਮ੍ਰਿਤਸਰ ਮੀਂਹ ਪੈ ਗਿਆ।
ਆਪਣੇ ਸਤਾਰਾਂ ਅਠਾਰਾਂ ਉੱਨੀ ਦਾ ਕੋਈ ਆ।
ਆ ਲਓ ਜੀ, ਮਿੱਟੀ ਪੱਟ ਪੱਟ ਕੇ ਸਿੱਟਤੀ। ਆ ਮੱਕੀ ਵਾਲੀ ਜਗ੍ਹਾ ਛੱਬੀ ਬੀਜੀ ਹੋਈ ਆ ਜੀ, ਇਹਦੇ ਵਿੱਚ ਹਲਦੀ ਰੋਗ ਜ਼ਿਆਦਾ, ਹਲਦੀ ਕਾਫੀ ਪੈਣ ਲੱਗ ਗਈ ਆ। ਤੁਹਾਨੂੰ ਦਿਖਾਉਣਾ, ਇੱਥੇ ਹਲਦੀ ਰੋਗ ਜ਼ਿਆਦਾ। ਆ ਦੇਖੋ, ਇਹਨੂੰ ਕਾਫੀ ਹਲਦੀ ਪੈ ਗਈ ਆ, ਕਿਉਂਕਿ ਸਾਰੀ ਮੀਂਹ ਦੇ ਵਿੱਚ ਨਿਸਰੀ ਆ। ਇਹ ਹੁਣ ਪਊਗੀ ਪਊਗੀ, ਹੁਣ ਇਹਦਾ ਕੋਈ ਰੋਕਥਾਮ ਹੈ ਹੀ ਨਹੀਂ। ਲੋ ਜੀ, ਵੀਰ ਵੀ ਆ ਗਿਆ, ਵੀਰ ਦੇਖਦੇ ਨੇ। ਸਤਿ ਸ਼੍ਰੀ ਅਕਾਲ ਵੀਰ।
ਉਹ ਕਿਆ ਹਾਲ ਹੈ ਜੀ?
ਠੀਕ ਠਾਕ ਵੀਰ, ਤੁਸੀਂ ਸੁਣਾਓ?
ਠੀਕ ਆ, ਵਧੀਆ ਲੋਟ ਚੱਲਦਾ ਨਾ।
ਹਾਂ, ਵਧੀਆ ਚੱਲਦਾ। ਹਾਂਜੀ,
ਬੱਤੇ ਜ਼ਮੀਨ ਇੰਨੀ ਚੱਕਦੀ ਆ।
ਉਹ ਹਾਂ ਬੱਤੇ ਆ, ਗੱਬਾ ਜਿਹਾ ਥੋੜਾ ਜਿਹਾ ਗਿੱਲਾ ਹੈਗਾ ਇੱਥੇ ਕਾ ਕੇ, ਬਾਕੀ ਤਾਂ ਠੀਕ ਆ।
ਹੂੰ ਇੱਕ ਨੇ ਜ਼ੋਰ ਘੱਟ ਲੱਗਦਾ, ਸੁੱਕੀ ਨੂੰ ਜ਼ੋਰ ਵੱਧ ਲੱਗਦਾ।
ਹਾਂ, ਟਰੈਕਟਰ ਨੂੰ ਤਾਂ ਪਤਾ, ਐਸੇ ਪਤਾ ਵੀ ਨਹੀਂ ਲੱਗਦਾ।
ਹਾਂ
ਹਾਂ, ਟਰੈਕਟਰ ਦੀ ਤਾਂ ਆਵਾਜ਼ ਵੀ ਨਹੀਂ ਆ ਰਹੀ, ਜ਼ੋਰ ਨਹੀਂ ਲੱਗਦਾ ਹੈਗਾ। ਇੱਕ ਆਇਆ ਨਾ ਪੋਲਾ ਹੋ ਗਿਆ, ਹੁਣ ਕਈ ਸਾਲ ਹੋ ਗਏ ਆਪਾਂ ਨੂੰ ਵਿੱਚ ਵਾਹੁੰਦਿਆਂ ਨੂੰ, ਹੁਣ ਖੇਤ ਪੋਲਾ ਹੋ ਗਿਆ।
ਹਾਂ ਹੂੰ
ਮੀਂਹ ਕਣੀ ਦਾ ਹੈ ਨਹੀਂ ਪਾਇਆ ਨਾ।
ਹੂੰ, ਨਹੀਂ ਠੀਕ।
ਬੱਦਲ ਬਾਈ ਅੱਜ ਵੀ ਹੋ ਗਈ ਸੀਗੀ ਆ, ਹੁਣ ਵੀ ਹੋਈ ਹੋਈ ਆ।
ਹੂੰ।
ਆ ਦੇਖ ਲਓ। ਤੇ ਅੱਜ ਬੱਟ ਵੀ ਕਾਫੀ ਆ, ਗਰਮੀ ਕਾਫੀ ਆ।
ਹਾਂ ਹੂੰ।
ਇਹਨੂੰ ਤਾਂ ਕਾਫੀ ਹਲਦੀ ਪੈ ਗਈ ਆ ਆ ਛੱਬੀ ਨੂੰ।
ਹੈਂ? ਹਾਂਜੀ ਭਾਈ।
ਹਾਂ, ਹਲਦੀ ਕਾਫੀ ਆ।
ਸਪਰੇਅ ਨਹੀਂ ਕਰੀ ਹੋਈ।
ਆ ਪਹਿਲਾਂ ਕਰੀ ਸੀ, ਫਿਰ ਉਹਨਾਂ ਮੀਂਹ ਚ ਆਈ ਗਈ ਆ। ਉਹਨੇ ਦੱਸਿਆ ਵੀ ਸੀਗਾ ਸਪਰੇਅ ਵਾਲੇ ਨੇ ਵੀ ਜੇ ਵੀ ਮੀਂਹ ਪਈ ਜਾਂਦਾ ਵੀ ਹੁਣ ਇਹਨੇ ਅਸਰ ਨਹੀਂ ਕਰਨਾ, ਵੀ ਧੁੱਪਾਂ ਚਾਹੀਦੀ ਆ ਸਪਰੇਅ ਕਰਨ ਤੋਂ ਬਾਅਦ।
ਹਾਂ।
ਫਿਰ ਧੁੱਪਾਂ ਨਿਕਲੀ ਹੋਣੀ ਹੈਗੀ।
ਹੂੰ।
ਸਪਰੇਅ ਕਰਤੀ ਸੀ, ਫਿਰ ਧੁੱਪਾਂ ਹੀ ਨਹੀਂ ਨਿਕਲੀ।
ਕਿੰਨੀ ਖਾਦੀ ਹੈ ਕਾਫੀ?
ਕਾਫੀ ਆ, ਇਹ ਦੇਖ ਲਓ।
ਟਾਇਰ ਸਾਲਾ ਟੇਢਾ ਚੱਲਦਾ ਹੈ।
ਇਹ ਨਾ ਥੋੜਾ
ਇਹਨੂੰ ਸਿੱਧਾ ਜਿਹਾ ਲੱਗਦਾ ਮੈਨੂੰ ਕਿ ਨਹੀਂ?
ਇੱਕ ਪਾਸੇ ਨੂੰ ਥੋੜਾ ਸਿੱਧਾ ਹੋ ਜਾਂਦਾ ਜਦ ਉਧਰੋਂ ਆਉਨੇ ਆ। ਉਹ ਉਹਦੀ ਬਣਾਈ 'ਚ ਏਕਣ ਆ ਵੀਰ।
ਹੂੰ।
ਉਹ ਜਦ ਉਹ ਅੰਦਰਲੇ ਪਾਸੇ ਚੱਲਦਾ, ਉਹ ਦੂਏ ਲੋਟ ਚੱਲਦਾ, ਜਾਂ ਇੱਧਰ ਨੂੰ ਚੱਲਦਾ ਫਿਰ ਮਾੜਾ ਜਿਹਾ ਸਿੱਧਾ ਹੋ ਜਾਂਦਾ ਟਾਇਰ। ਉਹ ਅੰਦਰਲੇ ਪਾਸੇ ਨੂੰ ਚੱਲਦਾ।
ਲਓ ਜੀ, ਆਪਾਂ ਨੇ ਸਾਰਿਆਂ ਨੇ ਸਾਰੇ ਖੇਤਾਂ ਦੇ ਵਿੱਚ ਰੂਟਾ ਪਲਾਉ ਫੇਰਤਾ ਤੇ ਦੇਬੀ ਆਪਣਾ ਆ ਗਿਆ। ਦੇਬੀ, ਹੁਣ ਇਹ ਤੋਂ ਬਾਅਦ ਕੀ ਕਰਨਾ ਆਪਾਂ ਨੇ ਇਹਦੇ ਵਿੱਚ?
ਇਹਦੇ ਤੇ ਫਿਰ ਰੋਟਾਵੇਟਰ।
ਜੀ ਬੋਲ।
ਫਿਰ ਰੋਟਾਵੇਟਰ ਦੇ ਵਿੱਚ।
ਹਾਂਜੀ।
ਰੋਟਾਵੇਟਰ ਤੋਂ ਬਾਅਦ ਫਿਰ ਆਪਾਂ ਸੁਹਾਗੇ ਨਾਲ ਮਾੜੇ ਧਣੀ ਧਨੀਏ ਉੱਚੇ ਨੀਵੇਂ ਨੇ ਉਹ ਪੱਧਰ ਕਰ ਦਾਂਗੇ।
ਹੂੰ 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 ਫਿਰ ਬੀਜਾਂਗੇ।
ਫਿਰ ਦੋ ਤਵੀਆਂ ਲਾ ਕੇ ਫਿਰ ਰੋਟਾਵੇਟਰ ਫੇਰ ਕੇ ਫਿਰ ਬੀਜ ਦਾਂਗੇ।
ਹੁਣ ਰੱਬ ਆਪਾਂ ਸਾਥ ਦੇਵੇ, ਹੁਣ ਮੌਸਮ ਠੀਕ ਰਹੇ, ਇੱਕਣੇ ਨਿਖਰਿਆ ਰਹੇ, ਨੀਲਾ ਨੀਲਾ ਅਸਮਾਨ ਰਹੇ, ਹਨਾ। ਦੇਖੋ ਕਿੰਨਾ ਵਧੀਆ ਅਸਮਾਨ ਨੀਲਾ ਨੀਲਾ, ਪਰ ਕਦੇ ਡਰਾ ਵੀ ਦਿੰਦਾ, ਕਈ ਵਾਰ ਬੱਦਲ ਵੀ ਹੋ ਜਾਂਦਾ।
ਉਹ ਦੋ ਦਿਨ ਨਿਕਲ ਜਾਊ।
ਹਾਂ, ਦੋ ਦਿਨ ਹੈਗਾ ਜੇ ਥੋੜਾ ਜਿਹਾ ਮੌਸਮ ਖਰਾਬ ਨਿਕਲ ਜਵੇ। ਚਲੋ।